APN web news, हर रोज एक नई खबर के साथ। Apna Punjab web news, आपका अपना न्यूज़ चैनल।
ਦੂਜਾ ਹਾੱਕੀ ਟੂਰਨਾਮੈਂਟ ਪਿੰਡ ਧੀਣਾ। ਸਮੂਹ ਨਗਰ ਨਿਵਾਸੀ, ਡਾ.ਬੀ ਆਰ ਅੰਬੇਦਕਰ ਸਪੋਰਟਸ ਕਲੱਬ, ਧੀਣਾ ਹਾੱਕੀ ਕਲੱਬ ਅਤੇ ਸਮੂਹ ਖੇਡ ਪ੍ਰੇਮੀਆਂ ਵੱਲੋਂ ਇਹ ਟੂਰਨਾਮੈਂਟ ਪਿੰਡ ਧੀਣਾ ਵਿੱਚ ਹੋ ਰਿਹਾ। ਇਸ ਦੀ ਸ਼ੁਰੂਆਤ ਨਵੀਨ ਮੁੰਨਾ ਬਰਿੰਗ ਫਾਈਨਾਂਸ ਅਤੇ ਮਨਦੀਪ ਸਿੰਘ ਜਲੰਧਰ ਫਾਈਨਾਂਸ ਨੇ ਕੀਤੀ, ਜਿਸ ਵਿੱਚ ਸਰਦਾਰ ਜਰਨੈਲ ਸਿੰਘ ਕੁੱਲਰ, ਸਰਦਾਰ ਅਮਰਜੀਤ ਸਿੰਘ ਕੁੱਲਰ ਯੂਕੇ, ਰਜੇਸ਼ ਪੱਟੀ, ਸੁਖਰਾਜ ਪੰਜਾਬ, ਅਵਤਾਰ ਸਿੰਘ ਚੈਰੀ, ਕੁਲਵੰਤ ਘੈਂਟ, ਸ਼੍ਰੀਮਤੀ ਨਿਰਮਲ ਕੌਰ, coach of Harpreet's mother, international player Daljit Singh ਅਤੇ ਵੱਖ-ਵੱਖ ਪਿੰਡਾਂ ਦੇ ਲੋਕ ਵੀ ਸ਼ਾਮਲ ਸੀ, ਜਿਸ ਵਿੱਚ ਗੁਰਿੰਦਰ ਸਿੰਘ ਲਾਡੀ ਯੂਕੇ, ਸੁਖ ਕੁੱਲਰ USA ਆਦਿ ਸ਼ਾਮਲ ਸਨ।
ਕਿ ਪਿਆਰ ਮੁਹੱਬਤ ਨਾਲ ਗੇਮ ਕਰਨੀ ਆ ਔਰ ਨਸ਼ਿਆਂ ਤੋਂ ਖਾਸ ਕਰਕੇ ਮੈਂ ਸਵੇਰ ਨੂੰ ਸਪੀਕਰ ਤੇ ਬੋਲਦਾ ਹੈ, ਆਪਣੇ ਪਰਮੇਸ਼ਰ ਨੂੰ ਯਾਦ ਕਰ। ਸੋ ਅਸੀਂ ਅੱਜ ਦੇ ਟੂਰਨਾਮੈਂਟ ਨੂੰ ਸ਼ੁਰੂ ਕਰਨ ਵਾਸਤੇ ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੀ ਬਾਣੀ 'ਚ ਲਿਖਿਆ, ਮੈਂ ਆਪਣੀ ਪਰਜਾ ਨੂੰ, ਆਪਣੇ ਲੋਕਾਂ ਨੂੰ ਇਸ ਲਈ ਪੈਦਾ ਕੀਤਾ ਕਿ ਉਹ ਮੇਰੀ ਮਹਿਮਾ ਕਰਨ। ਪ੍ਰਭੂ ਜੀ, ਅੱਜ ਤੁਹਾਡੀ ਅਸੀਂ ਮਹਿਮਾ ਕਰਦੇ ਹਾਂ ਔਰ ਖਾਸ ਕਰ ਅੱਜ ਦੇ ਟੂਰਨਾਮੈਂਟ ਲਈ ਦੁਆ ਕਰਦੇ ਹਾਂ ਖੁਦਾ, ਸਾਰੀ ਕਮੇਟੀ ਤੇ, ਸਾਰੇ ਨੌਜਵਾਨਾਂ ਤੇ ਔਰ ਖੁਦਾਵੰਦ ਤੇਰੀ ਆਸ਼ੀਸ਼ ਤੇ ਬਰਕਤ ਚਾਹੁੰਦਾ। ਅੱਜ ਦਾ ਸ਼ੁਰੂ ਦਾ ਆਗਾਜ਼ ਜੋ ਸ਼ੁਰੂ ਕਰਨ ਜਾ ਰਹੇ ਹਾਂ ਪ੍ਰਭੂ ਜੀ, ਤੁਹਾਡੀ ਹਜ਼ੂਰੀ ਨੂੰ ਮਹਿਸੂਸ ਕਰਦੇ ਹਾਂ ਔਰ ਤੁਸੀਂ ਆਪਣੇ ਵਾਅਦੇ ਦੇ ਮੁਤਾਬਕ ਸਾਡੇ ਦਰਮਿਆਨ ਹੋ। ਪਵਿੱਤਰ ਆਤਮਾ ਆਪਣੇ
ਵੱਡੇ ਵੱਡੇ ਅਫਸਰ ਬਣਨਾ ਤੁਸੀਂ, ਠੀਕ ਆ?
ਦੁਨੀਆ ਦੇ ਸ਼ਹਿਨਸ਼ਾਹ ਬਣਨਾ ਤਾਂ ਹੀ।
ਹਾਂ।
ਕੋਚ ਸਾਹਿਬ।
ਨਹੀਂ, ਨਹੀਂ, ਉਹ 5 ਸੀਟਰ ਆ, ਉਹ ਆ।
God bless you, God bless you, God bless you. ਪ੍ਰਭੂ ਤੁਹਾਡੇ ਨਾਲ ਹੋਵੇ, ਕੈਮਰਾਮੈਨ ਦੇ ਵੀ ਨਾਲ ਹੋਵੇ।
ਆ ਜਾ, ਘੁੰਮ ਜਾ ਬੇਟਾ, ਹੁਣ ਸੂਰਜ ਵੱਲ ਨੂੰ ਮੂੰਹ।
ਕਮੇਟੀ ਨੂੰ ਲੱਖ ਲੱਖ ਮੁਬਾਰਕਬਾਦ। ਔਰ ਜਿਸ ਬਿਸ਼ਪ ਸਾਹਿਬ ਨੇ ਅਰਦਾਸ ਕੀਤੀ ਹੈ ਖਾਸ ਕਰਕੇ ਕਮੇਟੀ ਲਈ ਕਿ ਇਹ ਕਮੇਟੀ ਪੂਰੇ ਸਾਲ ਇਸੇ ਤਰ੍ਹਾਂ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਔਰ ਇਸੇ ਤਰ੍ਹਾਂ ਉਤਸ਼ਾਹ ਦੇ ਨਾਲ ਇਹ ਟੂਰਨਾਮੈਂਟ ਜਿਹੜੇ ਨੌਜਵਾਨਾਂ ਨੂੰ ਆ ਬਹੁਤ ਜ਼ਰੂਰੀ ਆ, ਕਿਉਂਕਿ ਇਹ ਆਪਣਾ ਆਉਣ ਵਾਲਾ ਭਵਿੱਖ ਆ। ਇਹਨਾਂ ਵਿੱਚੋਂ।
ਗਏ ਤੋਂ ਸੀਸ ਕੱਟੇ, ਬੰਦ ਬੰਦ ਕਟਵਾਏ, ਚੌਕੀਆਂ ਲੁਹਾਈਆਂ, ਚੱਕਰੀਆਂ ਤੇ ਚੜੇ, ਆਰਨ ਚੀਰੇ ਗਏ, ਗੁਰੂ ਗ੍ਰੰਥ ਸਾਹਿਬ ਵਾਲੀ ਬੇਅੰਤ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਇਹਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਧਿਆਨ ਕਰਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ। ਦੂਸਰਾ ਹਾਕੀ ਟੂਰਨਾਮੈਂਟ ਪਿੰਡ ਧੀਣਾ ਸਤਿਗੁਰ ਪਾਤਸ਼ਾਹ ਮਹਾਰਾਜ ਸ਼ੁਰੂ ਹੋਣ ਲੱਗਾ ਹੈ। ਸ਼ੁਰੂ ਹੋਣ ਤੋਂ ਪਹਿਲਾਂ ਸਾਰੀਆਂ ਸੰਗਤਾਂ ਵੱਲੋਂ ਅਰਦਾਸ ਬੇਨਤੀ ਕਰਵਾਈ ਜਾ ਰਹੀ, ਸਤਿਗੁਰੂ ਜੀ ਕਿਰਪਾ ਕਰਨੀ, ਸਾਰੇ ਖਿਡਾਰੀਆਂ ਦੇ ਉੱਤੇ, ਸਾਰੇ ਸਟਾਫ ਉੱਤੇ ਮਿਹਰਾਂ ਭਰਿਆ ਹੱਥ ਰੱਖਣਾ, ਸੁੱਖ ਸ਼ਾਂਤੀ ਵਰਤਾਉਣੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਪਰਿਵਾਰਾਂ ਦੇ ਬੱਚਿਆਂ ਦੀ ਸਹਾਇਤਾ ਕਰਨੀ, ਤਨ ਮਨ ਧਨ ਕੀਤੀ ਸਭ ਦੀ ਸੇਵਾ ਆਪਣੇ ਦਰ ਤੇ ਪ੍ਰਵਾਨ ਕਰਨੀ, ਸਭ ਨੂੰ ਚੜ੍ਹਦੀ ਕਲਾ ਦੀ ਬਖਸ਼ਿਸ਼ ਕਰਨੀ। ਪਵਿੱਤਰ ਕੜਾਹ ਪ੍ਰਸ਼ਾਦ ਦੇ ਸਦਕੇ ਹਾਜ਼ਰ ਹੈ ਜੀ, ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਕੜਾਹ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਉਪਰੰਤ ਸਤਿਗੁਰੂ ਜੀ ਆਪ ਜੀ ਹਾਕੀ ਟੂਰਨਾਮੈਂਟ ਸ਼ੁਰੂ ਕਰਨ ਦੀ ਆਗਿਆ ਦਿਓ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮੇਲਾਂ ਦਾ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਨਵੀਨ ਢਿੱਲੋਂ ਜੀ, ਸੰਦੀਪ ਸਿੰਘ ਦੀਪਾ ਜੀ, ਮਨਦੀਪ ਸਿੰਘ ਜੀ, ਐਕਸ ਪਲੇਅਰ BSF ਤੋਂ ਸਾਡੇ ਵੀਰ ਓਲੰਪੀਅਨ ਗੁਰਪ੍ਰੀਤ ਸਿੰਘ ਜੀ, ਲੇਟ ਸਰਦਾਰ ਵਰਿੰਦਰ ਸਿੰਘ ਜੀ ਦੇ ਸੁਪੁੱਤਰ ਸਾਹਿਬ, ਜੋ ਕਿ ਟੀਮਾਂ ਨਾਲ ਜਾਣ ਪਛਾਣ ਕਰ ਰਹੇ ਹਨ। ਸੋ ਇਹ ਉਦਘਾਟਨੀ ਮੈਚ ਹੈ। ਪ੍ਰਬੰਧਕਾਂ ਨੂੰ ਵੀ ਬੇਨਤੀ ਹੈ ਕਿ ਟਾਈਮ ਸਿਰ ਇਸ ਮੈਚ ਨੂੰ ਜਲਦੀ ਤੋਂ ਜਲਦੀ ਸ਼ੁਰੂ ਕਰਾਇਆ ਜਾਵੇ ਤਾਂ ਕਿ ਇਸ ਤੋਂ ਅਗਲੇ ਮੈਚ ਜਿਹੜੇ ਆ ਉਹ ਵੀ ਸਮੇਂ ਸਿਰ ਕਰਵਾਏ ਜਾਣ। ਸੋ ਦੂਸਰਾ ਹਾਕੀ ਟੂਰਨਾਮੈਂਟ ਪਿੰਡ ਧੀਣਾ। ਸਾਡੇ ਕੋਲ ਪਹੁੰਚੇ ਹੋਏ ਨੇ, ਅਸੀਂ ਉਹਨਾਂ ਸਾਰਿਆਂ ਦਾ ਜੀ ਆਇਆਂ ਕਰਦੇ ਹਾਂ। ਸੋ ਪਹਿਲਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ।
ਓਏ ਫੁੱਲ ਵੇਖੋ, ਪਲੇਅਰ ਬਾਹਰ ਕੱਢ। ਗੁਰਦਿਆਲ ਬਾਹਰ ਨੂੰ ਆਓ ਮੋਹਰੇ। ਲੈ, ਦੇਖਿਆ? ਨਹੀਂ, ਇੱਥੋਂ ਆ ਪੁੱਤ, ਇੱਥੋਂ ਆ, ਨਿਸ਼ਾਨ ਆ ਸੋਹਣੇ। ਓਏ ਓਏ, ਇਹਨੂੰ ਪਹਿਲਾਂ ਰੂਲ ਦੱਸ ਦਿਆ ਕਰੋ ਯਾਰ।
ਕੀ ਹੈ?
ਨਵੀਨ ਹੈ ਜੀ ਮੇਰਾ ਨਾਮ ਜੀ।
ਅੱਜ ਕਿੱਦਾਂ ਲੱਗ ਰਿਹਾ ਜੋ ਕਿ ਹਾਕੀ ਟੀਮ ਦੇ ਟੂਰਨਾਮੈਂਟ ਹੋ ਰਹੇ ਆ, ਕੀ ਸੰਦੇਸ਼ ਦੇਣਾ ਚਾਹੁੰਦੇ ਬੱਚਿਆਂ ਨੂੰ?
ਸੰਦੇਸ਼ ਕੀ ਜੀ, ਬਹੁਤ ਵਧੀਆ ਉਪਰਾਲਾ ਹੈ ਜੀ ਅਸ਼ਵਨੀ ਜੀ ਦਾ, ਅਸ਼ਵਨੀ ਭੱਟੀ ਜੀ ਦਾ, ਔਰ ਬਹੁਤ ਵਧੀਆ ਬਚਪਨ ਤੋਂ ਇਸ ਖੇਡ ਨਾਲ ਜੁੜੇ ਹੋਏ ਸੀਗੇ ਜੀ। ਤੇ ਫਰਕ ਸਿਰਫ ਇੰਨਾ ਕੀ ਆ, ਪਹਿਲਾਂ ਟੀਮ ਦੇ ਅੰਦਰ ਸੀਗਾ, ਟੀਮ ਤੋਂ ਬਾਹਰ ਆ ਗਏ ਆ, ਪਰ ਸਪੋਰਟਸ ਨਾਲ ਜੁੜ ਕੇ ਬਹੁਤ ਵਧੀਆ ਲੱਗਦਾ ਪਿਆ ਆ। ਔਰ ਸਦਾ ਹੀ ਅਸੀਂ ਤਾਂ ਕਹਿੰਦੇ ਆ ਕਿ ਨਸ਼ੇ ਤੋਂ ਦੂਰ ਜੇ ਰਹਿਣਾ ਤਾਂ ਤੁਹਾਨੂੰ ਸਪੋਰਟਸ ਨਾਲ ਜੁੜਨਾ ਚਾਹੀਦਾ ਹੈ ਜੀ। Thank you ਜੀ।
ਪਹਿਲਾਂ ਤਾਂ ਮੈਂ ਸਮੁੱਚੀ ਧੀਨਾ ਦੀ ਮੈਨੇਜਮੈਂਟ ਕਮੇਟੀ ਨੂੰ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਦੇਖੋ, ਸਪੋਰਟਸ ਇੱਕ ਐਸੀ ਚੀਜ਼ ਆ ਜਿਹੜੀ ਤੁਹਾਨੂੰ ਸਟ੍ਰੈਸ ਤੋਂ ਦੂਰ ਕਰ ਸਕਦੀ ਆ ਤੇ ਬਿਮਾਰੀਆਂ ਤੋਂ ਦੂਰ ਰੱਖ ਸਕਦੀ ਆ ਤੇ ਪਲੱਸ ਨਸ਼ਿਆਂ ਤੋਂ ਦੂਰ ਰੱਖ ਸਕਦੀ ਆ। ਇਹ ਇਹੋ ਜਿਹਾ ਉਪਰਾਲਾ ਮੈਂ ਕਹਿੰਦਾ ਹਰ ਪਿੰਡ 'ਚ ਹੋਣਾ ਚਾਹੀਦਾ, ਤਾਂ ਕਿ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਆ ਉਹ ਚੰਗੇ ਪਾਸੇ ਲੱਗਣ ਤੇ ਆਪਣੇ ਦੇਸ਼ ਦਾ ਨਾਮ ਦਾ, ਆਪਣੇ ਮਾਪੇ ਦਾ ਨਾਂ ਰੋਸ਼ਨ ਕਰਨ।
ਆਪਣਾ?
ਮੇਰਾ ਨਾਮ ਰਜੇਸ਼ ਭੱਟੀ ਜੀ। ਸਭ ਤੋਂ ਪਹਿਲਾਂ ਤੁਹਾਡਾ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਅੱਜ ਪਿੰਡ ਧੀਣਾ ਦੇ ਵਿੱਚ ਦੂਸਰਾ ਜਿਹੜਾ ਆਪਣੇ ਹਾਕੀ ਟੂਰਨਾਮੈਂਟ ਹੋ ਰਿਹਾ, ਇਹ ਪੂਰੀ ਧੀਣਾ ਦੇ ਮੋਹਤਬਰ ਪਤਵੰਤੇ ਸੱਜਣ ਜੋ ਪਿੰਡ ਪ੍ਰਤੀ ਫਿਕਰਮੰਦ ਹੈ, ਨੌਜਵਾਨਾਂ ਪ੍ਰਤੀ ਫਿਕਰਮੰਦ ਹੈ, ਉਹਨਾਂ ਦੀ ਸੋਚ ਸਦਕਾ ਹੀ ਇਹ ਟੂਰਨਾਮੈਂਟ ਜਿਹੜਾ ਹੋ ਰਿਹਾ। ਜਿਹੜੇ ਸਾਡੇ ਪਿੰਡ ਦੇ ਸਰਦਾਰ ਜਰਨੈਲ ਸਿੰਘ ਕੋਚ ਸਾਹਿਬ, ਇਸ ਗਰਾਊਂਡ ਵਿੱਚ ਬਹੁਤ ਯੋਗਦਾਨ ਹੈ। ਅੱਜ ਇਸ ਟੂਰਨਾਮੈਂਟ ਦੇ ਵਿੱਚ ਜੋ ਸਾਡੇ ਮੁੱਖ ਮਹਿਮਾਨ ਹੈ ਨਵੀਨ ਭਾਜੀ ਜੀ, ਮਨਦੀਪ ਮੁੰਨਾ ਜੀ ਔਰ ਬੜਿੰਗ ਫਾਈਨਾਂਸ ਜਲੰਧਰ ਕੈਂਟ ਤੋਂ, ਬਹੁਤ ਬਹੁਤ ਇਹਨਾਂ ਦੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਗੁਜ਼ਾਰ ਕਰਦਾ, ਕਿਉਂਕਿ ਇੱਦਾਂ ਦੇ ਦਾਨੀ ਸੱਜਣ ਅੱਜ ਦੀ ਪੀੜ੍ਹੀ ਦੇ ਵਿੱਚ ਬਹੁਤ ਜ਼ਰੂਰੀ ਹੈ। ਇਹ ਆਪਣੇ ਨੌਜਵਾਨਾਂ ਨੂੰ ਬਚਾਉਣ ਲਈ ਇੱਦਾਂ ਦੇ ਉਪਰਾਲੇ ਹਰ ਪਿੰਡ ਵਿੱਚ ਹੋਣੇ ਚਾਹੀਦੇ ਆ, ਤੇ ਤਾਂ ਜੋ ਜਿਹੜੇ ਅੱਜ ਕੱਲ੍ਹ ਇੱਕ ਨਸ਼ਿਆਂ ਦਾ ਦੌਰ ਚੱਲ ਰਿਹਾ ਆ, ਉਹਦੇ ਵਿੱਚੋਂ ਜੇ ਬਚਣਾ ਤਾਂ ਇੱਕ ਸਿਰਫ ਤਾਂ ਸਿਰਫ ਸਪੋਰਟਸ ਹੀ ਹੈ ਜਿਹੜਾ ਤੁਹਾਨੂੰ ਬਚਾ ਸਕਦਾ, ਔਰ ਸਪੋਰਟਸ ਹੀ ਇੱਕ ਐਸਾ ਜਰੀਆ ਆ ਕਿ ਜਿਹੜਾ ਤੁਹਾਨੂੰ ਵਧੀਆ ਸੰਸਕਾਰ ਵੀ ਦਿੰਦਾ ਹੈ ਸਮਾਜ ਵਿੱਚ ਰਹਿਣ ਪ੍ਰਤੀ। ਤੇ ਇਸ ਪੂਰੀ ਕਮੇਟੀ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆ। ਇੱਦਾਂ ਦੇ ਉਪਰਾਲੇ ਜਿਹੜੇ ਹਰ ਸਾਲ ਹੋਣੇ ਚਾਹੀਦੇ, ਇਹ ਸਾਲਾਨਾ ਜੋੜ ਮੇਲਾ ਜਿਹੜਾ ਹੋਣਾ ਚਾਹੀਦਾ। ਇਹ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੱਦਾਂ ਫੁੱਟਬਾਲ ਦਾ ਟੂਰਨਾਮੈਂਟ ਵੀ ਹੋਵੇ, ਹਾਕੀ ਦਾ ਵੀ ਹੋਵੇ, ਕਬੱਡੀ ਦਾ ਵੀ ਹੋਵੇ, ਹੋਰ ਜਿਹੜੇ ਜਿੱਦਾਂ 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 ਲੋਕਾਂ ਦਾ ਯਾਨੀ ਕਹਿੰਦਾ ਬੱਚਿਆਂ ਦਾ ਜਿੱਦਾਂ ਗੇਮ ਦੇ ਵਿੱਚ ਝੁਕਾਅ ਆ, ਉਹ ਹਰ ਉਪਰਾਲੇ ਸਾਡੀ ਕੋਸ਼ਿਸ਼ ਹੁੰਦੀ ਕਿ ਕਰਨ ਦੇ ਵਿੱਚ। ਔਰ ਮੈਂ ਧੰਨਵਾਦ ਕਰਦਾ ਫਿਰ ਤੋਂ ਆਏ ਹੋਏ ਪਤਵੰਤੇ ਸੱਜਣਿਆਂ ਦਾ, ਜਿਨ੍ਹਾਂ ਦਾ ਨਾਂ ਨਹੀਂ ਵੀ ਲੈ ਸਕਿਆ ਆ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦੇ ਨਾਂ ਜਾਣਦਾ ਆ, ਤੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ।
APN web news हर रोज एक नई खबर के साथ। Apna Punjab web news, आपका अपना न्यूज़ चैनल।